ਮੰਮਾ ਜੀ, ਆਹ ਕੀ ਪਪੀਤਾ ਕਾਹਤੋਂ ਕੱਦੂਕਸ਼ ਕਰੀ ਜਾਂਦੇ ਆ?
ਪੁੱਤ, ਇਹ ਨਾ ਵੈਸੇ ਤਾਂ ਮੈਂ ਸੋਚਿਆ ਸੀ ਕਿ ਮੈਂ ਤੁਹਾਡੇ ਵਾਸਤੇ ਸਰਪ੍ਰਾਈਜ਼ ਰੱਖੂੰਗੀ। ਇਹ ਮੈਂ ਇੱਕ ਸਪੈਸ਼ਲ ਤਰ੍ਹਾਂ ਦੀ ਰੋਟੀ ਬਣਾਉਣ ਲੱਗੀ ਆ।
ਕੀ ਰੋਟੀ?
ਰੋਟੀ, ਯੈਸ। ਜਦੋਂ ਅਸੀਂ ਨਿੱਕੇ ਨਿੱਕੇ ਸੀ ਨਾ, ਤੇ ਅਸੀਂ ਪਪੀਤੇ ਦੀ ਰੋਟੀ ਬਹੁਤ ਵਧੀਆ ਖਾਧੀ ਹੋਈ ਆ।
ਹਾਂਜੀ।
ਪ੍ਰੋਬਲਮ ਪਤਾ ਕੀ ਆ?
ਪਪੀਤੇ ਦੀ ਰੋਟੀ?
ਹਾਂ, ਪਪੀਤੇ ਦੀ ਰੋਟੀ। ਤੁਹਾਡੇ ਕੋਲ ਪਪੀਤਾ ਕੱਚਾ ਹੋਣਾ ਚਾਹੀਦਾ।
ਅੱਛਾ।
ਹਾਂ।
ਲਿਆਓ ਮੰਮਾ ਜੀ, ਮੈਂ
ਤੇ ਕੱਚੇ ਪਪੀਤੇ ਦੀ ਜਿਹੜੀ ਰੋਟੀ ਆ ਨਾ ਬੇਟਾ, ਉਹ ਜਿਵੇਂ ਆਪਣਾ ਬਣਦੀ ਆ ਨਾ ਮੂਲੀਆਂ ਦੀਆਂ ਰੋਟੀਆਂ, ਏਦਾਂ ਬਣਦੀ ਆ ਤੇ ਤੁਹਾਡੇ ਲਈ ਇੰਨੀ ਜ਼ਿਆਦਾ ਬੈਨੀਫੀਸ਼ੀਅਲ ਹੁੰਦੀ ਆ ਔਰ ਟੇਸਟੀ ਵੀ ਬਹੁਤ ਹੁੰਦੀ ਆ ਇਹ।
ਹਾਂਜੀ। ਹਾਂ।
ਹਾਂ, ਮੂਲੀ ਦੀ ਰੋਟੀ।
ਪਪੀਤੇ ਦੀ ਰੋਟੀ ਤਾਂ ਮੈਂ ਅੱਜ ਤੱਕ ਨਹੀਂ ਖਾਧੀ।
ਨਹੀਂ ਖਾਧੀ ਤੇ ਅੱਜ ਖਾ ਕੇ ਵੇਖ ਲਿਓ, ਕੱਚੇ ਪਪੀਤੇ ਦੇ ਪਰੌਂਠੇ ਬਣਦੇ ਹੁੰਦੇ, ਨਾ ਕਿ ਰੋਟੀ।
ਹਾਂ, ਪਰੌਂਠੇ।
ਪਰੌਂਠੇ ਬਣਦੇ ਹੁੰਦੇ ਮੂਲੀਆਂ ਦੇ ਪਰੌਂਠਿਆਂ ਵਾਂਗੂ, ਐਡੇ ਵਧੀਆ ਤੇ ਸਵਾਦ।
ਹਾਂ।
ਜੇ ਕਿਸੇ ਕੋਈ ਖਾਣਾ ਚਾਹੇ ਤਾਂ। ਇਹ ਨਹੀਂ ਵੀ ਪੱਕੇ ਪਪੀਤਿਆਂ ਦੇ, ਇਹ ਤਾਂ ਹੁਣ ਆਪਣੇ ਲਈ ਸਰਪ੍ਰਾਈਜ਼ ਲੈ ਆਈ ਪੱਕਾ ਪਪੀਤਾ।
ਇੱਥੇ ਕੱਚਾ ਪਪੀਤਾ ਮਿਲਦਾ ਹੀ ਨਹੀਂ ਆ। ਇੱਥੇ ਕਿਹੜਾ ਲੋਕਾਂ ਨੂੰ ਪਤਾ ਵੀ ਪਪੀਤੇ ਦਾ ਪਰੌਂਠਾ ਵੀ ਬਣਦਾ। ਇੱਥੇ ਤਾਂ ਨਾ ਕੱਚੇ ਪਪੀਤੇ, ਪੱਕੇ ਪਪੀਤੇ ਹੀ ਮਿਲਦੇ ਆ। ਪਰ ਇਹ ਮੈਂ ਆਪਦੇ ਵੱਲੋਂ ਲੱਭ ਕੇ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਕੱਚਾ ਲਿਆਵਾਂ। ਤੇ ਤੁਸੀਂ ਦੇਖ
ਮੰਮਾ ਜੀ, ਹੁਣੇ ਤੁਸੀਂ ਪਪੀਤੇ ਸੀ ਤੇ ਹੁਣ ਤੁਸੀਂ ਕੈਪਸੀਕਮ ਤੇ ਆ ਗਏ।
ਪੁੱਤ, ਇਹ ਸ਼ਿਮਲਾ ਮਿਰਚਾਂ ਪਤਾ ਕੀ ਆਪਣੇ ਕੋਲ ਦੇਖ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਨਾ, ਆਪਾਂ ਨੂੰ ਇੱਥੇ ਕੱਚਾ ਪਪੀਤਾ ਨਹੀਂ ਮਿਲਦਾ, ਇੱਥੇ ਪੱਕਾ ਪਪੀਤਾ ਨੂੰ ਬੜਾ ਔਖਾ ਕੱਦੂਕਸ਼ ਕਰਨਾ ਹੋ ਰਿਹਾ। ਇਸ ਕਰਕੇ ਮੈਂ ਕਿਹਾ ਸੀ ਤੈਨੂੰ ਵੀ ਮੈਂ ਸ਼ਿਮਲਾ ਮਿਰਚ ਦੇ ਵੀ ਬਣਾਉਂਗੀ, ਤੇ ਇਸ ਲਈ ਹੁਣ ਮੈਂ ਸ਼ਿਮਲਾ ਮਿਰਚ ਲੈ ਲਈ। ਇਹ ਵਾਲਾ ਜਾ ਕੇ ਨਾ india ਤਾਂ ਆਪਣੇ ਕੱਚਾ ਪਪੀਤਾ ਮਿਲ ਜੂ। ਆਪਾਂ ਹੁਣ ਹੋਰ 10 ਦਿਨਾਂ ਤੱਕ ਚੱਲ ਜਾਣਾ ਤੇ ਉੱਥੇ ਜਾ ਕੇ ਮੈਂ ਤੈਨੂੰ ਕੱਚੇ ਪਪੀਤੇ ਬਣਾ ਦੂੰ।
ਤੇ ਜੇ ਮੰਮਾ ਜੀ ਤੁਸੀਂ ਸ਼ਿਮਲਾ ਮਿਰਚ ਦੇ ਬਣਾਉਣੇ ਆ ਰੋਟੀ, ਫਿਰ ਗੰਢੇ ਕਾਹਤੋਂ ਪਾਈ ਜਾਂਦੇ?
ਪੁੱਤ, ਗੰਢੇ ਜਸਟ ਫਾਰ ਟੇਸਟ ਪਾ ਰਹੇ ਆ ਆਪਾਂ ਕਿ ਇਹਦੇ 'ਚ ਟੇਸਟ ਆਊਗਾ ਨਾ ਗੰਢੇ ਦਾ। ਇਹ ਹੁਣ ਇਹਦੀ ਵੀ ਇੱਕ ਪ੍ਰੋਬਲਮ ਆ, ਇਹਨੇ ਹੁਣ ਪਾਣੀ ਛੱਡ ਜਾਣਾ, ਪਾਣੀ ਛੱਡੂਗੀ ਤੇ ਇਹ ਆਪਣੇ ਪਰੌਂਠੇ ਬੜੇ ਮੁਸ਼ਕਲ ਬਣਨੇ ਆ। ਤੇ ਆਪਾਂ ਨੂੰ ਪਤਾ ਕੀ ਕਰਨਾ ਪੈਣਾ, ਪਹਿਲਾਂ ਥੋੜਾ ਜਿਹਾ ਇਹਨੂੰ ਨਾ ਸੇਕ ਲਵਾ ਲਾਂਗੇ, ਜਿਹਦੇ ਨਾਲ ਜਿਹੜਾ ਸ਼ਿਮਲਾ ਮਿਰਚ ਦਾ ਪਾਣੀ ਆ ਨਾ, ਉਹ ਸੁੱਕ ਜਾਵੇ। ਇਹ ਜਿਹੜੇ ਪਰੌਂਠੇ ਆ ਨਾ ਪੁੱਤ, ਜਮਾਂ ਜਿਵੇਂ ਪੀਜ਼ਾ ਨਹੀਂ ਬਣਦਾ, ਉਵੇਂ ਦੇ ਬਣਨੇ ਆ। ਠੀਕ ਆ?
ਠੀਕ।
ਪੁੱਤ, ਆਪਾਂ ਇਹ ਪਰੌਂਠੇ ਬਣਾਉਣੇ ਆ, ਮਾਮਿਆਂ ਨੂੰ ਵੀਡੀਓ ਕਾਲ ਲਾਉਣੀ ਆ, ਮਾਮਿਆਂ ਨੂੰ ਦਿਖਾ ਦਿਖਾ ਕੇ ਅਸੀਂ ਰੈਡੀਮੇਡ ਪੀਜ਼ੇ ਖਾਵਾਂਗੇ। ਠੀਕ ਆ?
ਤੇ ਮਾਮੇ ਕਿਹੜਾ ਬਣਾਉਂਦੇ ਨਹੀਂ, ਮਾਮੇ ਆਪ ਰੈਸਪੀ ਬਣਾਉਣ ਲੱਗ ਜਾਂਦੇ ਆ, ਮੁੜ ਕੇ ਉਸੇ ਵੇਲੇ ਮਾਮਾ ਲੱਗ ਜੂਗਾ।
ਮੰਮੀ, ਮੈਂ ਮਾਮਿਆਂ ਤੋਂ ਪਹਿਲਾਂ ਆਈ ਆ।
ਮੈਨੂੰ ਤਾਂ ਲੱਗਦਾ
ਮੈਂ ਇੰਨੀ ਵੱਡੀ, ਇੰਨਾ ਕੁ ਐਕਸਪੀਰੀਅੰਸ ਤਾਂ ਮੇਰਾ ਵੀ ਕਾਊਂਟ ਹੋਊਗਾ।
ਮੈਨੂੰ ਤਾਂ ਲੱਗਦਾ ਨਿੱਕੇ ਮਾਮੇ ਨੇ ਨਾ ਹਨਾ ਆਪ ਹੀ ਰੋਟੀ ਉੱਤੇ ਪੀਜ਼ਾ ਬਣਾ ਲੈਣਾ।
ਹਾਂ, ਤੇ ਹੁਣ ਆਪਾਂ ਇਹਨੂੰ ਸਿਰਫ ਮਾੜਾ ਜਿਹਾ ਸੋਟੇ ਕਰ ਲਈਏ। ਅੱਗੇ ਆਪਾਂ ਜਦੋਂ ਪਰੌਂਠੇ ਬਣਾਉਣ ਲੱਗਾਂਗੇ, ਅਗਲੀਆਂ ਚੀਜ਼ਾਂ ਫਿਰ ਮੈਂ ਤੁਹਾਨੂੰ ਉਦੋਂ ਦਿਖਾਉਂਦੀ ਹਾਂ।
ਗੰਢੇ ਨਾ ਪਾ। ਮਾਂ ਜੀ, ਹੁਣ ਤੁਸੀਂ ਵੀਡੀਓ ਕਾਲ ਤੇ ਲੱਗੇ ਆ।
ਪੁੱਤ, ਤੇਰੀ ਮਾਮੀ ਨੂੰ ਤੇ ਤੇਰੀਆਂ ਮਾਸੀਆਂ ਨੂੰ ਵੀ ਤਾਂ ਵਿਖਾ ਦਈਏ। ਉਹ ਤਾਂ ਕਹਿੰਦੀਆਂ ਅਸੀਂ ਤਾਂ ਕਦੇ ਸੁਣਿਆ ਹੀ ਨਹੀਂ ਵੀ ਸ਼ਿਮਲਾ ਮਿਰਚ ਦੇ ਪਰੌਂਠੇ ਵੀ ਬਣਦੇ ਆ।
ਮੈਂ ਤਾਂ ਅੱਜ ਤੱਕ ਕਦੇ ਸ਼ਿਮਲਾ ਨਹੀਂ ਖਾਧੀ, ਕਿਤੇ ਤੁਸੀਂ ਸ਼ਿਮਲਾ ਮਿਰਚ ਦੇ
ਪਰੌਂਠੇ ਹੀ ਬਣਾਤੇ ਆ, ਤੂੰ ਸ਼ਿਮਲਾ ਮਿਰਚ ਖਾਧੀ ਨਹੀਂ ਸੀ।
ਮੈਂ ਸੱਚੀ ਨਹੀਂ ਖਾਧੀ।
ਸੱਚ ਆ? ਆ ਗਿਆ ਯਕੀਨ ਕਿ ਸੱਚੀ ਸ਼ਿਮਲਾ ਮਿਰਚ ਦੇ ਪਰੌਂਠੇ ਬਣਦੇ ਆ?
ਜਦੋਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਂਦੇ ਸੀ ਨਾ, ਮੈਂ ਉਹਦੇ ਚ ਸਿਰਫ ਆਲੂ ਹੀ ਖਾਂਦੀ ਸੀ।
ਹਾਂਜੀ।
ਮੈਂ ਕਿਹਾ ਅੱਜ ਤਾਂ ਖਾਣਗੇ ਨਾ ਇਹ ਚੀਜ਼ਾਂ।
ਹਾਂ, ਸ਼ਿਮਲਾ ਮਿਰਚ ਦੇ ਵੀ ਤੇ ਪਪੀਤੇ ਦੇ ਵੀ।
ਪਪੀਤੇ ਦੇ ਤਾਂ ਮਿੱਠਾ ਮਿੱਠਾ ਬਣਨਗੇ।
ਨਹੀਂ ਪੁੱਤ।
ਜਦੋਂ ਲੂਣ ਮਿਰਚ ਪਾ ਗਿਆ ਤਾਂ ਪੁੱਤ ਉਦੋਂ ਕੋਈ ਚੀਜ਼ ਮਿੱਠੀ ਨਹੀਂ ਰਹਿ ਜਾਂਦੀ।
ਕੱਚੇ ਪਪੀਤੇ ਦੇ ਤਾਂ ਬਾਹਲਾ ਹੀ ਟੇਸਟੀ ਬਣਦਾ, ਬਹੁਤ ਹੀ ਟੇਸਟੀ।
ਮੈਂ ਤਾਂ ਸ਼ਿਮਲਾ ਮਿਰਚ
ਹੁਣ ਕੱਚਾ ਪਪੀਤਾ ਇੱਥੋਂ ਮਿਲਿਆ ਨਹੀਂ, ਹੁਣ ਕਿੱਥੋਂ ਦਰਖਤ ਭਾਲਣ ਜਾਈਏ? ਇੱਥੇ ਤਾਂ ਪੱਕੀ ਪੱਕੀ ਮਿਲਨੇ।
ਛੇਤੀ ਦੋ, ਮੇਰੇ ਤੋਂ ਵੇਟ ਨਹੀਂ ਹੁੰਦਾ। ਮੇਰੇ ਤੋਂ ਵੇਟ ਨਹੀਂ ਹੁੰਦਾ, ਛੇਤੀ ਇੱਕ
ਤੇ ਪਕਾ ਕੇ ਹੀ ਦੇਵਾਂਗੇ ਕਿ ਤੈਨੂੰ ਉੱਥੇ ਜ਼ਿਆਦੀ ਢਿੱਡ ਨੂੰ ਤੇਰੇ ਨੂੰ ਉੱਥੇ ਭੁੱਖ ਲੱਗੀ ਆ।
ਮੇਰੇ ਢਿੱਡ ਨੂੰ ਭੁੱਖ ਲੱਗੀ।
ਸਾਰੇ ਮਿਲ ਕੇ ਖਾਵਾਂਗੇ।
ਹਾਂ।
ਨਾਲੇ ਜੇ ਤੁਸੀਂ ਇਹਦੇ ਨਾਲ ਲੱਸੀ ਬਣਾਓਗੇ ਨਾ ਤਾਂ ਨਿਆਰਾ ਹੀ ਆ ਜਾਣਾ ਮੰਮਾ।
ਹੈਂ?
ਲੱਸੀ ਬਣਾਓਗੇ ਤਾਂ ਨਾ ਨਿਆਰਾ ਹੀ ਆ।
ਹਾਂ, ਲੱਸੀ ਵੀ ਬਣਾਓ।
ਪਰ ਹਾਫ ਨਾਲ ਹੀ ਢਿੱਡ ਭਰ ਜਾਣਾ।
ਹਾਂ, ਕਿਉਂਕਿ ਸ਼ਿਮਲਾ ਮਿਰਚ ਵੀ ਥੋੜੀ, ਕਿਉਂਕਿ ਡਬਲ ਰੋਟੀ ਵੀ ਹੋ ਜਾਂਦੀ ਹੈ ਕਿ ਸ਼ਿਮਲਾ ਮਿਰਚਾਂ ਨਾ ਕਿੰਨੀ ਸਾਰੀ ਤੋਂ ਭੋਰਾ ਕੁ ਜਿਹੀ ਤਾਂ ਬਣ ਜਾਂਦੀ ਹੈ ਪਾਣੀ ਸੁਕਾਉਣ ਤੋਂ ਬਾਅਦ।
ਡਬਲ ਰੋਟੀ ਹੋ ਜਾਂਦੀ ਆ ਨਾ। ਇਸ ਕਰ ਦੋ ਦੋ ਪੇੜੇ ਕਰਕੇ ਬਣਾਉਣੀ ਆ ਤੇ ਡਬਲ ਹੀ ਹੋ ਜਾਂਦੇ ਕੰਮ।
ਮੈਂ ਤਾਂ ਨਾ ਇੰਨੀ ਟੇਸਟੀ ਲੱਗੀ ਜਾਂਦੇ ਆ ਨਾ।
ਦੀਦੀ, ਇੰਡੀਆ ਆਵਾਂਗੇ, ਅਸੀਂ ਵੀ ਖਾਵਾਂਗੇ।
ਹਾਂ, ਇੰਡੀਆ ਆਉਂਗੀ, ਵੰਨ ਸਵੰਨੇ ਬਣਾ ਕੇ ਦਿਖਾਉਂਗੀ ਤੁਹਾਨੂੰ। ਕੀ?
ਕਦੇ ਬਨਾਨਾ ਦਾ ਨਾ ਕਹਿ ਦਿਓ ਕਿ ਬਨਾਨਾ ਦਾ ਬਣਾਉਣਾ ਪਰੌਂਠਾ।
ਜਿਵੇਂ ਕੀ ਕਹਿੰਦਾ ਹੈ? ਜਿਵੇਂ ਕੀ ਕਹਿੰਦਾ? ਸਤਿ ਸ੍ਰੀ ਅਕਾਲ।
ਇਹ ਆ ਇੱਕ ਇੱਕ ਹਾਫ ਹਾਫ ਤਾਂ ਤੁਹਾਨੂੰ ਮਿਲਿਆ ਸ਼ਿਮਲਾ ਮਿਰਚ ਦਾ ਪਰਾਂਠਾ, ਹਾਫ ਹਾਫ ਆ ਪਪੀਤੇ ਦਾ ਪਰਾਂਠਾ।
ਓਕੇ।
ਠੀਕ ਹੈ, ਟੇਸਟ ਕਰਕੇ ਦੱਸੋ, ਕਿਉਂਕਿ ਮੈਂ ਇੰਡੀਆ ਵਾਲੇ ਨੂੰ ਫੋਨ ਕਰਕੇ ਪੁੱਛਿਆ ਵਾ, उन्होंने तो किसी ने ये टेस्ट नहीं किया हुआ।
हाँ।
ठीक है।
पपीते का किया हुआ, मिर्च का नहीं।
शिमला मिर्च का नहीं किसी ने भी किया हुआ टेस्ट, ठीक है। तो ये मेरी अपनी रेसिपी है, बट वो शिमला जो पपीते का है ना, वो बचपन में हमने खाया था, वो हमारे किसी गेस्ट ने बनाया था। शिमला मिर्च का मैंने खुद से ट्राई किया था।
चलो, बढ़िया है।
ਸ਼ਿਮਲਾ ਮਿਰਚ ਦਾ ਤੁਸੀਂ ਆਪਦੇ ਲਈ ਸੋਚ ਕੇ ਬਣਾਇਆ।
तो आज ਹਾਂਜੀ, ਮੈਨੂੰ ਤੁਹਾਡੀ ਸਾਰਿਆਂ ਦੀ ਹੁਣ ਫੀਡਬੈਕ ਚਾਹੀਦੀ ਹੈ ਕਿ ਤੁਸੀਂ ਕੀ ਹੈ, ਕੀ ਟੇਸਟ ਆ। ਬੱਚੇ ਵੈਸੇ ਸਾਡੇ ਸ਼ਿਮਲਾ ਮਿਰਚ ਬਿਲਕੁਲ ਨਹੀਂ ਖਾਂਦੇ, ਇਹਨਾਂ ਨੂੰ ਪੁੱਛਦੇ ਵੀ ਇਹ ਕੀ ਕਹਿੰਦੇ ਆ। ਏਕਮ, ਕਿੱਦਾਂ ਦਾ ਸੀ ਪਪਾਇਆ ਦਾ?
ਟੇਸਟੀ ਆ ਬਹੁਤ ਜ਼ਿਆਦਾ।
ਕਿਵੇਂ ਦਾ ਟੇਸਟ ਆ?
ਸ਼ਿਮਲਾ ਮਿਰਚ ਬੜਾ ਘੈਂਟ ਆ।
हाँ।
ਸ਼ਿਮਲਾ ਮਿਰਚ।
क्या डिफरेंस है?
बढ़िया है, बढ़िया है।
कौन सा टेस्ट बढ़िया है?
ये कौन सा है?
ये पपाया का है।
हाँ, बहुत ये बहुत बढ़िया है।
ये भी देखो, दूसरा भी।
शिमला मिर्च का।
मजा ले लेने पहले टेस्ट का।
ਤੈਨੂੰ ਵੀ ਪਪੀਤੇ ਦਾ ਜ਼ਿਆਦਾ ਵਧੀਆ ਲੱਗਾ?
ਮਜ਼ੇ।
ਹਾਂਜੀ।
ਇਹਦਾ ਟੇਸਟ ਮੂਲੀ ਵਰਗੂ, ਇਹਦਾ ਟੇਸਟ ਸ਼ਿਮਲਾ ਮਿਰਚ ਪੀਜ਼ੇ ਵਰਗੂ, ਮਤਲਬ ਪੀਜ਼ੇ। ਨਹੀਂ, ਮੈਨੂੰ ਤਾਂ ਇਹ ਵਾਲਾ ਵਧੀਆ ਲੱਗਾ।
ये वाला ਵਧੀਆ ਲੱਗਾ ਜ਼ਿਆਦਾ।
ਕਿਹੜਾ, ਪਪੀਤਾ ਕਿ ਸ਼ਿਮਲਾ ਮਿਰਚ?
हाँ हाँ हाँ।
हाँ।
एक से बढ़िया एक।
है ना? तो देखो, वैसे तो किसी ने शिमला मिर्च नहीं खानी, बट मेरे को था कि ये हम बनाएंगे जरूर।
वाह, वाह, thank you. Thank you, thank you.
है ना? ਪਰ ਇੰਡੀਆ ਜਾ ਕੇ ਵੀ ਮੰਮੀ ਹੁਣ ਆਪਾਂ ਇਹ ਟਰਾਈ ਕਰਨਾ ਉਹਨਾਂ ਦੇ ਨਾਲ, ਗੁਰਸ਼ਰਨ ਦੇ ਨਾਲ, ਬਲਕਰਨ ਦੇ ਨਾਲ ਤੇ ਸਾਰਿਆਂ ਦੇ ਨਾਲ।
बहुत बढ़िया।
ਲੱਸੀ।
कर लांगे।
ਲੱਸੀ ਵੀ ਲਓ।
इसके साथ थोड़ा अचार भी हो जाए।
ਹੋਰ ਅੱਛਾ।
बढ़िया है ना अचार?
लेंगे अदरक का अचार।
अदरक और हरी मिर्च का।
ਲੱਸੀ।
ਮੈਂ ਗੁਰਸ਼ਰਨ, ਅਸੀਂ ਅੱਜ ਬਣਾਏ ਸੀ ਸ਼ਿਮਲਾ ਮਿਰਚ ਤੇ ਪਪੀਤੇ ਦੇ ਪਰੌਂਠੇ।
ਪਪੀਤੇ ਦੇ?
ਹਾਂ, ਪਪੀਤੇ ਦੇ ਪਰੌਂਠੇ ਤੇ ਸ਼ਿਮਲਾ ਮਿਰਚ ਦੇ। ਪੁੱਛ ਮੰਮੀ ਨੂੰ ਕਿਵੇਂ ਦੇ ਬਣੇ ਆ।
ਬੇਕਾਰ ਬਣੇ ਹੋਣੇ।
ਵਧੀਆ ਬਣੇ ਆ, ਬੇਕਾਰ ਕਿਉਂ ਬਣੇ ਆ?
ਇੰਨੇ ਟੇਸਟੀ, ਬਹੁਤ ਟੇਸਟੀ ਬਣੇ ਸੀ।
ਪਪੀਤਾ ਕੱਚਾ ਨਹੀਂ ਨਾ ਮਿਲਿਆਗਾ, ਜੇ ਕੱਚਾ ਮਿਲਦਾ ਬਾਅਦ ਸਵਾਦ।
ਕਿੱਡੀ ਬੁੜੀ।
ਜਾ ਵੇ, ਐ ਨਹੀਂ ਕਹੀਦਾ ਹੁੰਦਾ ਵੱਡੀਆਂ ਭੈਣਾਂ ਨੂੰ।
ਹਾਏ ਹਾਏ।
ਤੇ ਮੇਰੀ ਗੱਲ ਸੁਣ, ਤੁਸੀਂ ਲਾਈਕ ਕਰੋਗੇ ਜੇ ਮੈਂ ਇੱਥੇ ਆ ਕੇ ਬਣਾਵਾਂ ਤਾਂ?
ਖਾ ਕੇ ਪਸੰਦ ਕਰਕੇ ਦੱਸਾਂਗੇ ਅਸੀਂ।
ਅੱਛਾ, ਮਤਲਬ ਕਿ ਮੈਨੂੰ ਫਾਈਨਲ ਫੀਡਬੈਕ ਤੁਹਾਡੇ ਤੋਂ ਇੱਥੇ ਆ ਕੇ ਮਿਲੂਗੀ, ਹੈ?
ਯਾ, why not, ਇੱਥੇ ਬਣਾ ਕੇ ਖਵਾਓ ਫਿਰ।
ਠੀਕ ਹੈ।
ਤੁਹਾਨੂੰ ਕੋਈ ਸਹੀ ਦੱਸਾਂਗੇ।
ਠੀਕ ਆ, ਠੀਕ ਆ, ਆ ਕੇ ਬਣਾ ਕੇ ਖਵਾਵਾਂਗੇ। ਓਕੇ ਜੀ।
ਸ਼ਿਮਲਾ ਮਿਰਚ ਦੇ ਤਾਂ ਬਹੁਤ ਵਧੀਆ ਬਣੇ ਆ ਪਨੀਰ ਪਾ ਕੇ।
ਤੇ ਪਾਲੇ ਦੀ ਕੁੜੀ ਕਿੱਥੇ ਆ?
ਪਾਲੇ ਦੀ ਕੁੜੀ ਆ ਬੈਠੀ ਆ ਮੇਰੇ ਸਾਹਮਣੇ। ਪੁੱਛ ਪਾਲੇ ਦੀ ਕੁੜੀ ਨੂੰ ਪਰੌਂਠੇ ਕਿਵੇਂ ਲੱਗੇ ਸੀ।
ਖਾ ਖਾ ਕੇ ਇਹਨੇ ਵਾਈ ਵਧਾਉਣੀ ਆ ਆਪਦੀ, ਮੁੜ ਕੇ ਤੇ ਬਿਮਾਰ ਹੋ ਕੇ ਸਾਡੀ ਭੱਜ ਗਈ।
ਤੇ ਅੱਗੇ ਹੀ ਲੱਤ ਨਹੀਂ ਹਿੱਲਦੀ ਗੀ, ਵਾਈ ਵਧੀ ਪਈ, ਅੱਗੇ ਨਹੀਂ ਲੱਤ ਹਿੱਲਦੀ ਗੀ।
ਨਹੀਂ ਆਂਟੀ। ਹਾਏ ਹਾਏ।
ਅੱਗੇ ਨਹੀਂ ਲੱਤ ਹਿੱਲਦੀ ਗੀ, ਵਧੀ ਪਈ ਆ। ਤੁਸੀਂ ਤਿਆਰ ਹੀ ਰਹੋ ਡਾਕਟਰ ਕੋਲੇ ਜਾਣ ਨੂੰ।